ਸਾਰਿਆਂ ਭਰਾਵਾਂ ਨੂੰ ਕੀ ਹਾਲ ਚਾਲ ਨੇ? ਸਵਾਗਤ ਆ ਨਵੀਂ ਵੀਡੀਓ ਦੇ ਵਿੱਚ ਕਿਸਾਨ ਵੀਰੋ ਤੁਹਾਡਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ ਪੱਤੋ ਹੀਰਾ ਸਿੰਘ ਵਾਲਾ, ਹਨਾ?
ਹਾਂਜੀ।
ਪੱਤੋ ਹੀਰਾ ਸਿੰਘ ਵਾਲਾ। ਇਹ ਮਿੱਤਰੋ ਪੱਤੋ ਦੇ ਸ਼ੌਕੀਨਾਂ ਟਾਈਮ ਨੂੰ ਮੋੜਿਆ ਵੀ ਉਹੀ ਪਿੰਡ ਆ ਨਾ ਇਹ?
ਹਾਂਜੀ ਹਾਂਜੀ, ਕਿੰਨੀ ਲਈ ਪਈ ਸਾਡੀ
ਹਾਂ ਲੈ ਮਿੱਤਰੋ ਹਾਂ, ਤੇ ਪੱਤੋ ਦੇ ਪਿੰਡ ਦੇ ਵਿੱਚ ਬਾਗੇ ਪੁਰਾਣੇ ਤੋਂ ਜਦੋਂ ਆਪਾਂ ਨਿਹਾਲ ਸਿੰਘ ਵਾਲੇ ਨੂੰ ਜਾਂਦੇ ਆ, ਰਸਤੇ ਦੇ ਵਿੱਚ ਇਹ ਪਿੰਡ ਆਉਂਦਾ ਵਾ ਮਿੱਤਰੋ।
ਨੇੜ
ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਮੰਦਰ ਬਾਈ ਦਾ ਨਾਮ ਆ ਤੇ ਇੱਕ ਘਰੇਲੂ ਪਰਿਵਾਰ ਦੀ ਵੈੜ ਵਿਕਾਊ ਆ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ ਮੰਦਰ ਤੋਂ। ਮੰਦਰ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਦੂਜਾ ਸੂਆ, ਚਾਰ ਦੰਦ ਮੂੰਹ ਆ ਇਹ।
ਚਾਰ ਦੰਦ ਦਾ ਦੂਜਾ ਸੂਆ। ਅੱਛਾ ਮੰਦਰ ਬਾਈ, ਘਰ ਕਿੱਥੇ ਕੁ ਰਹਿ ਗਿਆ ਆਪਣਾ?
ਹਾਂਜੀ ਹਾਂਜੀ, ਘਰ ਬਿਜਲੀ ਘਰ ਦੇ ਨਾਲ ਸ਼ਰਾਬੀ ਕੇ, ਜਿੱਥੋਂ ਮਰਜ਼ੀ ਪੁੱਛ ਲੈ ਬਈ।
ਠੀਕ ਹੈ ਵੀਰੇ, ਬਿਜਲੀ ਘਰ ਦੇ ਨਾਲ ਸ਼ਰਾਬੀ ਕੇ ਹੈ।
ਸ਼ਰਾਬੀ ਕੇ। ਹਾਂਜੀ ਹਾਂਜੀ,
ਠੀਕ ਹੈ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਵੈੜ ਵੇਚਣੀ ਹੈ, ਇਹਦੇ ਕਿੰਨੇ ਦਿਨ ਬਾਕੀ ਆ ਹਜੇ?
ਇਹ ਲੈ ਜੂ 8 ਦਿਨ ਵੀਰੇ, ਹਫਤਾ ਪਿਆ ਜੀ।
8 ਦਿਨ ਹਜੇ ਲੈ ਜੂਗੀ।
ਹਾਂਜੀ,
ਠੀਕ ਆ ਵੀਰੇ, ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ ਮੰਦਰ ਬਾਈ?
ਦੁੱਧ ਇਹਨੇ 15 ਕਿਲੋ ਦਿੱਤਾ ਵੀਰੇ,
15 ਕਿਲੋ ਦੁੱਧ ਕੰਡੇ ਤੇ ਚੋਕਿਆ ਹੋਇਆ ਪਹਿਲੇ ਸੂਏ।
ਜੋ ਕੇ ਆ ਜਾਵਾਂ ਜੀ। ਹਾਂਜੀ, ਬਣਦੀ ਬਹੁਤ ਆ ਜੀ, ਬਹੁਤ ਚਾਰਾ ਜੀ ਪੂਰਾ ਜੀ।
ਠੀਕ ਆ, ਤੇ ਹਜੇ ਬਣਦੀ ਥੱਲੋਂ ਤਾਂ ਬਹੁਤ ਖਲਾਰਾ ਖਲਾਰਾ। ਠੀਕ ਆ, ਠੀਕ ਆ ਬਾਈ, ਤੇ ਕੀ ਰੇਟ ਰੱਖਣਾ ਵੀਰੇ ਇਹਦਾ?
ਹਾਂਜੀ ਹਾਂਜੀ, ਰੁਪਈਏ ਦਾ 54,000 ਰੁਪਈਆ ਵੀ।
54,000 ਰੁਪਏ ਦਾ ਮੁੱਲ, ਮਾਣ ਤਾਣ ਵਿੱਚੋਂ ਕਰ ਦੇਗਾ ਵੀਰੇ?
ਹਾਂਜੀ, ਮਾਨਤਾਨ ਕਰਦਾ ਵੀਰੇ।
ਠੀਕ ਆ, ਠੀਕ ਆ, ਠੀਕ ਆ। ਮਾੜੇ ਕੋ ਤੋਰ ਦੀ ਵੀਰੇ ਇੱਕ ਮਾਂ। ਲੈ ਵੀ ਮਿੱਤਰੋ, ਪਲੂੜ ਨੇ 15 ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ ਹੁਣ ਇਹਨੇ ਸੂਣਾ ਵਾ। ਬਹੁਤ ਚੰਗੀ ਥੱਲੋਂ ਜਿਹੜੀ ਤਿਆਰੀ ਕਰੂਗੀ ਹਜੇ ਤੱਕ, ਕਿਉਂਕਿ ਕੱਚੀ ਆ ਮਿੱਤਰੋ, ਕੱਚਾ ਦਾ ਫਲ ਵੀ ਸਵਾਦ ਨਹੀਂ ਦਿੰਦਾ ਹੁੰਦਾ, ਇਹ ਤੁਸੀਂ ਆਪ ਸਿਆਣਿਆ। ਤੇ ਇਹਨੇ ਕਰਮ ਵਾਲੀ ਨੇ ਪੱਕਣ ਤੋਂ ਬਾਅਦ ਜਿਹੜਾ ਨਜ਼ਾਰਾ ਦੇਣਾ ਉਹ ਗੱਲ ਵੱਖਰੀ ਹੋਣੀ ਆ। ਥਣ ਥੁਣ ਵੀ ਵੇਖ ਸਕਦੇ ਆ ਤੁਸੀਂ, ਮੰਨ ਲਓ ਹਜੇ ਕੱਚੀ ਵੈੜ ਕਰਕੇ ਖਲਾਰਾ ਚੰਗਾ ਖਿਲਾਰ ਕੇ ਹਫਤਾ 10 ਦਿਨ ਹਜੇ ਇਹਨੇ ਲੈ ਜਾਣੇ ਆ ਬਾਈ ਟੌਰਨ।
ਠੰਡ ਕੱਟੀ ਆ, ਠੰਡੀ ਢੀਲ ਬਹੁਤ ਆ ਬਈ। ਲੈ ਥੱਲੇ ਬੈਠਾ ਰਹਾ ਆ ਵੇਲਾ ਵੇਲਾ ਕੱਚੀ ਬਹੁਤ ਆ ਵੀਰੇ।
ਹਾਂ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾਕਈ ਬਾਈ। ਥੱਲੋਂ ਬਹੁਤ ਬਣੂਗੀ ਹਜੇ ਤਾਂ, ਹਨਾ?
ਹਾਂਜੀ ਹਾਂਜੀ, ਠੰਡੀ ਸੀਲ ਆ, ਮੈਂ ਥੱਲੇ ਬੈਠਾ ਰਿਹਾ ਜੀ।
ਲੈ ਮਿੱਤਰੋ, ਇਹ ਵੈੜ ਦੀ ਤਿਆਰੀ ਤੁਰੀ ਵੇਖ ਲਈ ਨਾ ਜਦੋਂ ਤੁਸੀਂ ਪਹਿਲੇ ਸੂਏ ਦੀ ਤਿਆਰੀ ਦੀ ਵੀਡੀਓ ਤੁਹਾਨੂੰ ਦੇ ਦੇਣਗੇ ਇਹ ਵੱਛੀ ਦੀ, ਤਾਂ ਤੁਸੀਂ ਆਪ ਦੱਸੋਗੇ ਵਾਕਈ ਵੱਛੀ ਹੈਗੀ ਆ ਥੱਲੋਂ ਵੀਰੇ।
ਹਾਂਜੀ ਹਾਂਜੀ,
54,000 ਰੁਪਿਆ
ਟੀਕਾ ਹੀ ਵਧੀਆ ਭਰਿਆ ਜਰਸੀ ਦਾ ਵੀਰੇ ਭਰਾਇਆ ਵਾ ਇਹਦੇ।
ਟੀਕਾ ਜਰਸੀ ਦਾ, ਟੀਕਾ ਜਿਹੜਾ ਇਹਨੂੰ ਕਿਹੜਾ ਭਰਾਇਆ ਹੋਇਆ?
ਜਰਸੀ ਦਾ ਭਰਾਇਆ ਵੀਰੇ।
ਜਰਸੀ ਦਾ। ਠੀਕ ਹੈ, ਮੁੱਲ ਚ 54,000 ਰੁਪਿਆ। ਤੇ ਅੱਛਾ ਨੰਬਰ ਕਿਹੜੇ ਤੇ ਗੱਲ ਕਰਨੀ ਆ?
ਨੰਬਰ ਹੈਗਾ 9465411677,
94654 11677, 94 94654 11677, 99 144 65 44, 99 144 65 44, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ।
199 144 ਤੇ 6254, 6254 44।
ਪਿੰਡ ਹੈਗਾ ਪੱਤੋ ਹੀਰਾ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਪੱਤੋ ਦੇ ਸ਼ੌਕੀਨਾਂ ਟਾਈਮ ਨਮੋਲਿਆ ਵੇ। ਤੇ ਤੁਸੀਂ ਨੰਬਰ ਬਾਈ ਮੰਦਰ ਦਾ ਸਕਰੀਨ ਦੇ ਉੱਤੇ ਇਹਦੇ ਤੇ ਕਰਨੀ ਹੈ ਗੱਲ ਤੇ ਹੋ ਜਾਊਗਾ ਮਸਲੇ ਦਾ ਹੱਲ। ਧੰਨਵਾਦ।